ਲਿਖਿਆ, ਨਵਾਂ ਆਕਾਸ਼ ਤੇ ਨਵੀਂ ਧਰਤੀ ਵੇਖੀ ਤੇ ਪਹਿਲਾ ਆਕਾਸ਼ ਤੇ ਪਹਿਲੀ ਧਰਤੀ ਜਾਂਦੀ ਰਹੀ। ਇੱਕ ਵਿਸ਼ਵਾਸੀ ਦੇ ਜੀਵਨ ਦੇ ਵਿੱਚ ਕਦੀ ਵੀ ਇੱਕ ਸਾਥ ਪੁਰਾਣਾ ਸੁਭਾਅ ਤੇ ਨਵਾਂ ਸੁਭਾਅ ਵੇਖਣ ਨੂੰ ਨਹੀਂ ਮਿਲੇਗਾ, ਜਾਂ ਤੇ ਪੁਰਾਣਾ ਤੇ ਜਾਂ ਨਵਾਂ। ਪੁਰਾਣਾ ਚਾਲ ਚੱਲਣ ਤੇ ਨਵਾਂ ਚਾਲ ਚੱਲਣ ਦੋਨੋਂ ਇੱਕ ਸਾਥ ਤੁਹਾਡੇ ਜੀਵਨ 'ਚ ਨਹੀਂ ਹੋਣਗੇ। ਜਾਂ ਤਾਂ ਤੁਸੀਂ ਪੁਰਾਣੇ 'ਚ ਨਜ਼ਰ ਆਓਗੇ ਜਾਂ ਨਵੇਂ 'ਚ। ਜਦੋਂ ਤੱਕ ਪੁਰਾਣਾ ਆਕਾਸ਼ ਤੇ ਪੁਰਾਣੀ ਧਰਤੀ ਬਣੀ ਰਹੇਗੀ, ਉਦੋਂ ਤੱਕ ਨਵਾਂ ਆਕਾਸ਼ ਨਵੀਂ ਧਰਤੀ ਨਹੀਂ ਪ੍ਰਗਟ ਹੋਏਗੀ। ਅੱਜ ਅਸੀਂ ਆਪਣੀ ਪੁਰਾਣੀ ਮਨੁੱਖਤਾਈ ਨੂੰ ਇੰਨਾ ਕੁ ਜ਼ਿਆਦਾ ਅਸੀਂ ਕੱਸ ਕੇ ਪਕੜਿਆ ਹੁੰਦਾ ਆ, ਇੰਨਾ ਜ਼ਿਆਦਾ ਅਸੀਂ ਉਹਦੇ ਨਾਲ ਚਿਪਕੇ ਹੁੰਦੇ ਆ, ਔਰ ਉਸ ਦੇ ਨਾਲ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਪ੍ਰਭੂ ਤੂੰ ਨਵੀਂ ਇਨਸਾਨੀਅਤ ਮੇਰੇ ਅੰਦਰ ਕੀ ਕਰਦੇ, ਪ੍ਰਗਟ ਕਰ, ਮੈਨੂੰ ਨਵੀਂ ਸ੍ਰਿਸ਼ਟੀ ਬਣਾ। ਜਦ ਕਿ ਪੁਰਾਣੀ ਸ੍ਰਿਸ਼ਟੀ ਨੂੰ ਅਸੀਂ ਛੱਡਣ ਵਾਸਤੇ ਤਿਆਰ ਨਹੀਂ।